ਹਾਂਜੀ, ਇਹ, ਅ, ਸਾਡੇ ਮਾਨਯੋਗ ਡੀਜੀਪੀ ਰੇਲਵੇ ਸ਼੍ਰੀਮਤੀ ਸ਼ਸ਼ੀ ਪ੍ਰਭਾ ਦੁਵੇਦੀ ਅਤੇ ਸਾਡੇ ਰੇਲਵੇ ਦੇ ਹੋਰ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਦੇ ਅਨੁਸਾਰ ਸਾਡੇ ਵੱਲੋਂ ਜਿਹੜੀ ਆ ਲਗਾਤਾਰ ਜਿਹੜੀ ਰੇਲਾਂ ਦੇ ਵਿੱਚ ਔਰ ਰੇਲਵੇ ਸਟੇਸ਼ਨਾਂ ਤੇ ਚੈਕਿੰਗ ਕੀਤੀ ਜਾ ਰਹੀ ਹੈ। ਇਸ ਲੜੀ ਦੇ ਤਹਿਤ ਕੱਲ੍ਹ ਏਐਸਆਈ ਪਲਵਿੰਦਰ ਸਿੰਘ ਸਮੇਤ ਪੁਲਿਸ ਪਾਰਟੀ ਅ, ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਤੇ ਚੈਕਿੰਗ ਕਰ ਰਹੇ ਸੀ ਤੇ ਸ਼ਾਮ ਦੇ ਕਰੀਬ ਸਾਢੇ ਕੁ ਚਾਰ ਵਜੇ ਦੇ ਕਰੀਬ ਜਿਹੜੀ ਇੱਕ ਟ੍ਰੇਨ ਮਾਲਵਾ ਐਕਸਪ੍ਰੈਸ ਆ ਕੇ ਰੁਕੀ ਤੇ ਇਹਨਾਂ ਨੇ ਚੈਕਿੰਗ ਪਲੇਟਫਾਰਮ ਦੇ ਨਾਲ ਨਾਲ ਟ੍ਰੇਨ ਦੇ ਵਿੱਚ ਵੀ ਚੈਕਿੰਗ ਸ਼ੁਰੂ ਕੀਤੀ। ਜਦੋਂ ਟ੍ਰੇਨ ਦੇ ਜਨਰਲ ਬੋਗੀ ਦੇ ਵਿੱਚ ਲਾਸਟ ਦੋ ਡੱਬੇ ਲੱਗੇ ਹੁੰਦੇ ਪਿੱਛੇ, ਉੱਥੇ ਇੱਕ ਡੱਬੇ ਦੇ ਵਿੱਚ ਚੈਕਿੰਗ ਕੀਤੀ ਤਾਂ ਉੱਥੋਂ ਇੱਕ ਅ, ਸਾਨੂੰ ਲਵਾਰਸ ਬੈਗ ਮਿਲਿਆ। ਤੇ ਜਦੋਂ ਲਵਾਰਸ ਬੈਗ ਬਾਰੇ ਦੂਜੇ ਯਾਤਰੀਆਂ ਨੂੰ ਪੁੱਛਗਿੱਛ ਕੀਤੀ, ਕਿਸੇ ਨੇ ਵੀ ਉਹਨੂੰ ਕਲੇਮ ਨਹੀਂ ਕੀਤਾ ਤੇ ਜਦੋਂ ਉਹਦੀ ਤਲਾਸ਼ੀ ਲਈ ਗਈ ਬੈਗ ਦੀ ਐਂਟੀ ਸਬੋਟੇਜ ਟੀਮ ਦੇ ਨਾਲ ਲੈ ਕੇ, ਤੇ ਉਹਦੇ ਵਿੱਚੋਂ ਸਾਨੂੰ ਇਹ ਪੰਜ ਪਿਸਟਲ ਔਰ ਦਸ ਮੈਗਜ਼ੀਨ ਜਿਹੜੇ ਉਹ ਬਰਾਮਦ ਹੋਏ।
ਸਰ, ਕਾਰਤੂਸ ਵੀ ਕੋਈ ਕੋਈ ਹੈਗਾ ਹੈ?
ਨਹੀਂ, ਕਾਰਤੂਸ ਨਹੀਂ ਮਿਲਿਆ।
ਕੋਈ ਵਿਅਕਤੀ ਤੇ ਕੋਈ ਵਿਅਕਤੀ ਵਗੈਰਾ ਜਿੱਥੇ ਕੋਈ ਸ਼ੱਕ ਦੇ ਆਧਾਰ ਤੇ
ਹਾਂਜੀ। ਨਹੀਂ, ਇਹ ਬੈਗ ਅਨਕਲੇਮਡ ਸੀਗਾ, ਕਿਸੇ ਨੇ ਇਹਦੇ ਬਾਰੇ ਦੱਸਿਆ ਨਹੀਂ। ਸਾਰੇ ਯਾਤਰੀਆਂ ਕੋਲ ਪੁੱਛ ਪੜਤਾਲ ਕੀਤੀ ਗਈ। ਇੱਕ ਐਕਚੁਅਲੀ ਇੱਥੇ ਟ੍ਰੇਨਾਂ ਦੇ ਖੜ੍ਹਨ ਦਾ ਸਮਾਂ ਘੱਟ ਹੁੰਦਾ, ਡੇਢ ਦੋ ਮਿੰਟ ਦਾ ਹੀ ਹੁੰਦਾ, ਤੇ ਉਹਦੇ ਅਹ, ਉਹਦੇ ਦੌਰਾਨ ਦੌਰਾਨ ਜਿੰਨੀ ਵੀ ਅਸੀਂ ਤਫਤੀਸ਼ ਕੀਤੀ, ਉਹਦੇ ਦੌਰਾਨ ਨਹੀਂ ਮਿਲਿਆ।
ਸਰ, ਜਿਹੜੇ ਪਿਸਟਲ ਸਰ ਨਹੀਂ ਪਤਾ ਲੱਗਿਆ ਕਿੱਥੇ ਦਾ?
ਇਹ ਪਿਸਟਲ ਸਟਾਰ ਇਹਦੇ ਬਣਿਆ ਹੋਇਆ ਜੀ। ਐਕਚੁਅਲੀ ਇਹਦੀ ਮੇਡ ਇਨ ਬਾਰੇ ਪਤਾ ਨਹੀਂ ਲੱਗ ਸਕਿਆ। ਅਸੀਂ ਫੋਰੈਂਸਿਕ ਸਾਇੰਸ ਲੈਬੋਰਟਰੀ ਨੂੰ ਭੇਜਾਂਗੇ, ਉੱਥੋਂ ਸਾਨੂੰ ਇਹਨਾਂ ਦੇ ਮੇਕ ਦਾ ਜਾਂ ਮੇਡ ਦਾ ਪਤਾ ਲੱਗੂਗਾ ਵੀ ਕਿੱਥੇ ਬਣੇ ਹੋਏ।
ਸਰ, ਮੈਗਜ਼ੀਨ ਜਿਹੜੇ ਲੋਡਡ ਹੈ ਜਾਂ ਅ, ਖਾਲੀ ਹੈ?
ਜੀ,
ਜਿਹੜੇ ਮੈਗਜ਼ੀਨ ਹੈ?
ਅਨਲੋਡਡ।
ਮੈਗਜ਼ੀਨ ਅਨਲੋਡ, ਮਤਲਬ ਖਾਲੀ ਨੇ, ਖਾਲੀ ਮੈਂ ਕੋਈ ਕਾਰਤੂਸ ਨਹੀਂ ਮਿਲਿਆ, ਖਾਲੀ ਮੈਗਜ਼ੀਨ। ਹਰੇਕ ਪਿਸਟਲ ਦੇ ਨਾਲ ਦੋ ਦੋ ਮੈਗਜ਼ੀਨ ਜਿਹੜੇ ਉਹ ਅਟੈਚ ਸੀ। ਜਿਸ ਤਰ੍ਹਾਂ ਪੈਕਿੰਗ
ਸਰ, ਬੈਗ ਦੇ ਵਿੱਚ ਕੋਈ ਆਇਡੈਂਟੀ ਪ੍ਰੂਫ, ਕੋਈ ਬੈਗ ਦੇ ਵਿੱਚ ਕੁਛ ਚੀਜ਼?
ਨਹੀਂ, ਬੈਗ ਵਿੱਚ ਕੋਈ ਆਇਡੈਂਟੀ ਪ੍ਰੂਫ ਨਹੀਂ ਮਿਲਿਆ। ਇਹ ਹੁਣ ਅਸੀਂ ਅੱਗੇ ਸਾਡੀ ਤਫਤੀਸ਼ ਜਾਰੀ ਹੈ। ਅਸੀਂ ਸਾਰੇ ਰੇਲਵੇ ਸਟੇਸ਼ਨਾਂ ਦੇ ਜਿਹੜੇ ਸੀਸੀਟੀਵੀ ਕੈਮਰੇ ਉਹਨਾਂ ਨੂੰ ਚੈੱਕ ਕਰਾਵਾਂਗੇ ਔਰ ਹੋਰ ਵੀ ਜਿਹੜੇ ਇੱਦਾਂ ਦੀ ਆਹ ਅ, ਵਾਰਦਾਤਾਂ ਕਰਨ ਵਾਲੇ ਜਿਹੜੇ ਸਾਡੇ ਹੈਗੇ ਆ ਸ਼ੱਕੀ ਵਿਅਕਤੀ, ਉਹਨਾਂ ਤੋਂ ਪੁੱਛਗਿੱਛ ਕਰਾਂਗੇ ਔਰ ਇਸ ਜਿਹੜਾ ਕੇਸ ਆ, ਇਹਦੇ ਕਲਪ੍ਰਿਟ ਜਿਹੜਾ ਵੀ ਹੈਗਾ, ਜਿਹਨੇ ਇਹ ਵੈਪਨ ਰੱਖੇ ਆ, ਉਹਦੇ ਤੱਕ ਪਹੁੰਚਣ ਦੀ ਪੂਰੀ ਪੂਰੀ ਸਾਡੇ ਵੱਲੋਂ ਕੋਸ਼ਿਸ਼ ਕੀਤੀ ਜਾਵੇਗੀ।
ਬੈਗ ਸਰ ਕਿੱਥੋਂ ਰੱਖਿਆ ਗਿਆ, ਕੁਝ ਪਤਾ ਚੱਲ ਪਿਆ?
ਕਿਹੜੀ ਟ੍ਰੇਨ 'ਚ ਚੈਕਿੰਗ ਕਿਹੜੀ ਟ੍ਰੇਨ ਦੇ ਵਿੱਚ ਚੈਕਿੰਗ?
ਹੋ ਸਕਦਾ ਇਹ
ਨਹੀਂ ਜਾਂਦੇ ਸੀ ਤਾਂ ਉਸ ਤੇ ਥੋੜਾ ਵੈਰੀਫਿਕੇਸ਼ਨ ਕਰਕੇ।
ਉਸ ਤੋਂ ਪਿੱਛੋਂ ਵੀ ਅਸੀਂ ਕਰਾਂਗੇ ਜੀ। ਦਿੱਲੀ ਤਾਂ ਪ੍ਰੋਪਰ ਨਹੀਂ ਕਹਿ ਸਕਦਾ ਮੈਂ। ਐਕਚੁਅਲੀ ਜਿੱਥੋਂ ਜਿੱਥੋਂ ਵੀ ਇਹ ਟ੍ਰੇਨ ਓਰੀਜੀਨੇਟ ਹੁੰਦੀ ਆ, ਅਸੀਂ ਜਿਹੜੇ ਵੀ ਕੰਟਰੋਲਰ ਹੁੰਦੇ ਇਹਨਾਂ ਦੇ ਕੈਮਰੇ ਵਾਲਿਆਂ ਦੇ, ਉਹਨਾਂ ਦੇ ਨਾਲ ਅਸੀਂ ਅ, ਤਾਲਮੇਲ ਕਰਕੇ ਇਹਨਾਂ ਨੂੰ ਪੂਰੀ।
ਕਿਆ ਦੂਸਰੀ ਜਿਹੜੀ ਇਹ ਕੰਸਾਈਨਮੈਂਟ ਬਰਾਮਦ ਹੋਈ ਹੈ, ਉਹਦੇ ਹੈਗਾ ਵੀ ਹੈ, ਦੋ ਦੇਸੀ ਕੱਟੇ ਫੜੇ ਗਏ ਸੀ ਪੁਰਾਣੇ ਤੋਂ, ਉਹ ਵੀ ਪਾਰਸਲ ਟਾਈਪ ਸੀ ਜਿਹੜਾ ਇਹ ਸਪਲਾਈ ਹੋ ਰਹੀ ਹੈ, ਤੇ ਕਿਆ ਇਹ ਵੀ ਉਸ ਤਰ੍ਹਾਂ ਤਾਂ ਨਹੀਂ ਕਿ ਪਾਰਸਲ ਟਾਈਪ ਸੀ?
ਉਹ ਉਹ ਪ- ਨਹੀਂ, ਪਾਰਸਲ ਨਹੀਂ ਸੀ ਇਹਦੇ ਵਿੱਚ। ਇਹਦੇ ਵਿੱਚ ਇਹ ਹੋ ਸਕਦਾ ਪਾਰਸਲ ਹੋਵੇ ਕਿ- ਕਿਉਂਕਿ ਜਿਹੜੇ ਇਹਨਾਂ ਦੇ ਮੋਡਸ ਆਪਰੈਂਡੀ ਹੁੰਦੇ ਆ, ਜਿਹੜਾ ਮੇਨ ਪਰਸਨ ਹੁੰਦਾ ਪਾਰਸਲ ਦੇ ਨਾਲ ਆਉਂਦਾ, ਉਹ ਕਿਸੇ ਹੋਰ ਡੱਬੇ ਵਿੱਚ ਬੈਠਾ ਰਹਿੰਦਾ ਤੇ ਇਹਨਾਂ ਨੂੰ ਹਦਾਇਤ ਹੁੰਦੀ ਵੀ ਤੁਸੀਂ ਬੈਗ ਛੱਡ ਕੇ ਇੱਧਰ ਉੱਧਰ ਬੈਠ ਜਾਣਾ ਵਾ। ਇਸ ਤਰ੍ਹਾਂ ਕਰਕੇ ਮਤਲਬ ਐਕਚੁਅਲੀ ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸ ਚੁੱਕਾ ਵੀ ਟ੍ਰੇਨ ਦਾ ਜਿਹੜਾ ਰੁਕਣ ਦਾ ਸਮਾਂ ਇੱਥੇ ਘੱਟ ਹੁੰਦਾ, ਇਸ ਕਰਕੇ ਅਸੀਂ ਟ੍ਰੇਨ ਨੂੰ ਟਾਈਮ ਵੀ ਲਿਆ ਸੀਗਾ ਉਹਨਾਂ ਕੋਲੋਂ, ਇੱਕ ਦੋ ਮਿੰਟ ਵੱਧ ਵੀ ਟ੍ਰੇਨ ਨੂੰ ਰੋਕ ਕੇ ਅਸੀਂ ਚੈਕਿੰਗ ਕੀਤੀ ਹੈ, ਬਟ ਅਜੇ ਇਹਦੇ ਬਾਰੇ ਨਹੀਂ ਪਤਾ ਚੱਲ ਸਕਦਾ। ਜਦੋਂ ਵੀ ਅਸੀਂ ਅ, ਜਲਦੀ ਤੋਂ ਜਲਦੀ ਇਹਦੇ ਬਾਰੇ ਪਤਾ ਲਾਵਾਂਗੇ।
ਅਫੀਸ਼ੀਅਲ ਸਰ, ਕੀ ਕਾਰਵਾਈ ਕੀਤੀ ਗਈ ਹੈ?
ਇਹਦੇ ਤੇ ਅਸੀਂ ਮੁਕੱਦਮਾ ਨੰਬਰ ਦਸ ਪੱਚੀ ਚੁਰੰਜਾ ਉਨਾਹਠ ਐਕਟ ਦੇ ਅਧੀਨ ਜਿਹੜਾ ਦਰਜ ਕੀਤਾ ਅਣਪਛਾਤੇ ਵਿਅਕਤੀ ਦੇ ਖਿਲਾਫ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।